ਸਰ, ਇੱਕ 10 ਸਾਲ ਦੀ ਕੁੜੀ ਦੀ ਮੌਤ ਦਾ ਮਾਮਲਾ ਹੈ, ਕੀ ਕਾਰਨ ਕੀ ਹੈ?
ਸਾਡੇ ਕੋਲ ਇੱਕ 25 ਤਰੀਕ ਨੂੰ ਇਤਲਾਹ ਆਈ ਸੀ, ਕਾਜਲ ਪੁੱਤਰੀ ਹਰਬੰਸ ਲਾਲ ਵਾਸੀ ਅਮਨ ਨਗਰ ਪਟਿਆਲਾ। ਉਹਨੇ ਦੱਸਿਆ ਸੀ ਵੀ ਜਿਹੜੇ ਮੇਰੀ ਬੱਚੀ ਸੀਗੀ, ਉਹਦਾ ਜਨਮ ਦਿਨ ਸੀ 24 ਦੀ ਰਾਤ ਨੂੰ। ਉਹਨੇ ਜਿਹੜਾ ਕੇਕ ਜਿਹੜਾ ਜੋਮੈਟੋ ਦੇ ਥਰੂ ਮੰਗਵਾਇਆ ਸੀ, ਕੇਕ ਸਾਰੇ ਟੱਬਰ ਨੇ ਖਾਧਾ ਸੀ ਤੇ ਉਹ ਜਿਹੜੀ ਬੱਚੀ ਨੂੰ ਉਲਟੀਆਂ ਉਲਟੀਆਂ ਲੱਗ ਗਈਆਂ, ਉਹ ਉਹਦੇ ਬਾਅਦ ਸੌਂ ਗਈ। ਸੌਣ ਤੋਂ ਬਾਅਦ ਸਵੇਰੇ ਉੱਠ ਕੇ ਦੇਖਿਆ, ਬੱਚੀ ਜਿਹੜੀ ਸਰੀਰ ਤੋਂ ਠੰਡੀ ਸੀ। ਉਹ ਹਸਪਤਾਲ ਲੈ ਗਏ, ਜਿੱਥੇ ਡਾਕਟਰਾਂ ਨੇ ਉਹਨੂੰ ਜਿਹੜਾ ਮ੍ਰਿਤਕ ਕਰਾਰ ਦੇ ਦਿੱਤਾ। ਹੁਣ ਉਹਨਾਂ ਨੇ ਇੱਕ ਦਰਖਾਸਤ ਦਿੱਤੀ ਆ। ਦਰਖਾਸਤ ਦੇ ਵਿੱਚ ਉਹਨਾਂ ਨੇ ਲਿਖਿਆ ਵੀ ਜਿਹੜਾ ਅਸੀਂ ਜੋਮੈਟੋ ਦੇ ਥਰੂ ਕੇਕ ਮੰਗਾਇਆ ਸੀ, ਕੇਕ ਕਾਹਨਾ ਕੋਈ ਹੈਗੀ ਆ ਦੁਕਾਨ, ਉੱਥੋਂ ਆਇਆ ਸੀ, ਉਹਦੇ ਵਿੱਚ ਜ਼ਹਿਰੀਲਾ ਪਦਾਰਥ ਆ, ਜਿਸ ਕਾਰਨ ਜਿਹੜਾ ਹੈ ਸਾਡੀ ਲੜਕੀ ਦੀ ਡੈਥ ਹੋਈ ਹੈ। ਅਸੀਂ ਉਹਨਾਂ ਦੀ ਕੰਪਲੇਂਟ ਦੇ ਆਧਾਰ ਤੇ ਇੱਕ ਮੁਕੱਦਮਾ ਨੰਬਰ 50/24 ਅੰਡਰ ਸੈਕਸ਼ਨ 273, 304 ਏ ਆਈਪੀਸੀ ਦਰਜ ਕਰ ਲਿਆ। ਉਹਨਾਂ ਦੇ ਕੋਲੋਂ ਜਿਹੜਾ ਕੇਕ ਆ, ਕੇਕ ਦੀ ਅਸੀਂ ਬਚਿਆ ਹੋਇਆ ਕੇਕ ਸੀ, ਉਹ ਵੀ ਕਬਜ਼ੇ 'ਚ ਲਿੱਤਾ ਅਤੇ ਜਿਹੜੀ ਉਹਦੀ ਵਿਸਰਾ ਰਿਪੋਰਟ ਆ, ਉਹ ਵੀ ਲੈ ਲਿਆ। ਉਹਨਾਂ ਦੋਹਾਂ ਨੂੰ ਅਸੀਂ ਐਫਐਸਐਲ ਭੇਜਣ ਲੱਗੇ ਹਾਂ। ਐਫਐਸਐਲ ਭੇਜ ਕੇ ਜੋ ਵੀ ਰਿਪੋਰਟ ਆਏਗੀ ਉਹਦੀ, ਉਸ ਦੇ ਆਧਾਰ ਤੇ ਅਸੀਂ ਜਿਹੜੀ ਆ ਕਾਰਵਾਈ ਕਰਾਂਗੇ।
ਕੁਝ ਉਹ ਜੋਮੈਟੋ ਵਾਲਾ ਆਇਆ ਸਰ?
ਨਹੀਂ, ਅਜੇ ਤੱਕ ਜੋਮੈਟੋ ਵਾਲਾ ਜਿਹੜਾ ਹੈ, ਉਹਨੇ ਨੰਬਰ ਬੰਦ ਕੀਤਾ, ਸਾਡੇ ਨਾਲ ਟੱਚ ਨਹੀਂ ਹੋਇਆ। ਜੋ ਅਸੀਂ ਉਹਨਾਂ ਦੀ ਕੰਪਨੀ ਨੂੰ ਅੱਜ ਮੇਲ ਕਰ ਰਹੇ ਹਾਂ ਵੀ ਦੱਸਿਆ ਜਾਵੇ ਕਿਹੜੇ ਬੰਦੇ ਨੇ ਇਹਨਾਂ ਨੂੰ ਡਿਲੀਵਰ ਕੀਤਾ ਸੀ, ਕਿਉਂਕਿ ਉਹਨਾਂ ਕੋਲ ਬਿੱਲ ਹੈਗਾ, ਬਿੱਲ ਅਸੀਂ ਕਬਜ਼ੇ 'ਚ ਲੈ ਲਿਆ। ਜੋਮੈਟੋ ਵਾਲੇ ਜਦੋਂ ਵੀ ਸਾਨੂੰ ਰਿਪੋਰਟ ਦਿੰਦੇ, ਅਸੀਂ ਉਹਨੂੰ ਬੁਲਾ ਕੇ ਸ਼ਾਮਲ ਤਫਤੀਸ਼ ਕਰਾਂਗੇ।